ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤੂਫਾਨ ਤੇ ਅਸੀਂ ਐਕਸ਼ਨ ਵਾਲੇ ਛੋਟੇ ਸਟਾਰ, ਨਾਲ ਆਪਣੇ ਲਾਈਵ ਵਾਲੇ ਭਾਈ ਆਕਾਸ਼। ਤੇ ਅੱਜ ਆਪਾਂ ਆਏ ਪਏ ਬੰਬੇ ਤੇ ਆਓ ਨਾਲ ਡੁੱਕੂ ਚਿੱਚੜ ਪਿੱਡੂ ਮਾੜਾ ਗਿਆ ਬਾਹਰ। ਤੇ ਹੁਣ ਚੱਲੇ ਆਪਾਂ ਘੁੰਮਣ ਤੇ ਮਿਲਦੇ ਆ ਫਿਰ ਬੀਚ ਤੇ, ਹਨਾ ਵੀ ਆਕਾਸ਼ ਭਾਈ?
ਹਾਂਜੀ ਬਾਈ। ਲੋ ਜੀ, ਜਾ ਰਹੇ ਆ ਮੁੰਬਈ। ਐਕਸ਼ਨ ਜਵਾਕ।
ਓ ਡੁੱਗੂ ਓਏ।
ਐਕਸ਼ਨ ਜਿਹੜੇ ਜਵਾਕ ਦੀ ਜਾ ਰਿਹਾ ਕਬੱਡੀ ਦੇ ਜੀ। ਆ ਨਾਗ ਹੈ ਜੀ।
ਆ ਭਾਈ ਲੁੱਟੀ।
ਮਾਝੇ ਦਾ ਮਝੈਲ।
देखो, तू 10 का दे।
ਓਏ ਇੱਧਰ ਓਏ।
हाथ से मत छुटाओ, समझ गए ना? कोल्ड कॉफी गायब कर दी।
ਇੰਟਰਵਿਊ ਦੇ ਪਹਿਲਾਂ।
हाथ नहीं डालेगा, ठीक है? ये बात ध्यान रखना, जो मांगना है वैसे लो।
ਉਹ ਦਿਖਾ ਓਏ।
और दोस्त, क्या हाल है? 10 का मैं बोल रहा हूँ, आपके पास हो तो मैं 20 का देता हूँ। ओके।
ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਮੈਂ ਟ੍ਰੇਨ ਸਫ਼ਰ ਕਰ ਰਿਹਾ, ਗਰਮੀ
ਆਹ ਰੇਡਰ ਬਹੁਤ ਵਧੀਆ, ਇਹਨਾਂ ਦੀ ਬਣਾਓ ਵਲੌਗ ਚ। ਧੱਕਾ ਕਰੀ ਜਾਂਦੇ ਸੀ। ਆਹ ਤੇਰੇ ਪਿੱਛੇ ਦੀ।
ਕਿੱਦਾਂ ਫਿਰ, ਠੀਕ ਆ? ਖੇਡੂਗਾ ਕਬੱਡੀ ਫਿਰ ਮੁੰਬਈ ਦੀ ਧਰਤੀ ਤੇ? ਪਾਊਗਾ ਕਬੱਡੀਆਂ? ਲੈ ਵੀ ਨਾਗ ਵੀ ਆਇਆ ਹੋਇਆ ਜੀ ਅੱਜ।
ਚੱਲ ਬਈ, ਮੈਂ ਤੁਹਾਡਾ ਆਪਦਾ ਕਾਲਾ ਨਾਗ ਕਬੱਡੀ ਪਲੇਅਰ ਆ ਤੂਫਾਨ।
ਭੁਲੱਥ ਦੀ ਜਗ੍ਹਾ ਤੇ ਕਿੰਨੇ ਦੇ ਜੱਫੇ ਲਾਏ?
10,000 ਦੇ ਤਿੰਨ ਜੱਫੇ, 45,000 ਦੇ ਇੱਕ।
ਆ ਘੰਟੀ ਕਬੱਡੀ ਪਲੇਅਰ ਦੇਖੋ।
ਮੈਂ ਤਾਂ ਮੇਰੇ ਭਾਈ ਨੇ ਕੱਟਿਆ ਨੇ 500 ਦੇ ਪਟਾਕੇ ਲਾ ਕੇ ਆਉਣੇ ਹੁਣ।
ਆ ਵੇਖ ਲੋ, ਜਹਾਜ਼ ਚ ਬਹਿਣ ਵਾਲਾ ਟ੍ਰੇਨਾਂ 'ਚ ਆਂਦਾ, ਦੇਖ ਲੋ।
ਉਹ ਤੂੰ ਜਹਾਜ਼ ਚ ਗਿਆ ਸੀ ਨਾ ਪਹਿਲਾਂ?
ਹੁਣ ਟ੍ਰੇਨ 'ਚ ਆਂਦਾ, ਚੈੱਕ ਕਰੋ, ਮੂੰਹ ਤੇ ਚੈੱਕ ਕਰੋ ਕਿੱਦਾਂ ਦਾ ਇਹਦਾ। ਆ ਮੇਰੇ ਪਿੰਡ ਦੇ ਦੋ ਨਵੇਂ ਕਬੱਡੀ ਪਲੇਅਰ ਉੱਠਣ ਡਏ ਗੇ।
ਆਹ ਦਾ ਪੂਰਾ ਉੱਠ ਜੂ। ਉਹ ਭਾਈ ਦੀ ਚੋਰੀ ਕਰਕੇ ਪੀਣ ਲੱਗੇ ਹੋ? ਆਹੀ ਚੋਰੀ ਵੀ ਕਰ ਲੈਂਦੇ ਜੇਬ ਕਤਰੇ ਵਾਲੇ। ਉਹ ਆ ਗਿਆ, ਉਹ ਆ ਗਿਆ, ਲੁਕੋ ਲੋ।
ਕਹਿੰਦਾ ਬਾਲਟੀ 'ਚ ਹੱਥ ਪਾਓ। ਇਹਨੇ ਫਰੂਟੀਆਂ ਚੋਰੀ ਕਰੀ। ਜਿਵੇਂ ਕਿ ਤੁਹਾਨੂੰ ਪਤਾ ਟ੍ਰੇਨ 'ਚ ਲੋ ਲੱਗੀ ਪਈ ਆ, ਤਾਂ ਮੁੰਡੇ ਪਏ ਆ ਦੋਵੇਂ ਜਣੇ। ਆ ਦਿਖਾਈ ਪਈ ਮਾੜਾ ਕਹਿੰਦਾ ਨਹੀਂ ਆਖਿਆ। ਓਏ ਹੋਏ।
ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ।
ਉਹਦਾ ਆਰਾਮ ਨਾਲ ਅਸੀਂ ਵਾਲੇ ਡੱਬੇ 'ਤੇ ਬੈਠੇ ਜਾਈਏ।
ਚਾਹੀਏ ਕੁਝ?
ਬੋਲਿਓ ਨਾਗ ਜੀ ਮਾੜਾ ਇਹਨਾਂ ਬਾਰੇ ਕੁਛ।
ਚਾਹੀਏ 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 ਕੁਝ ਦੋ ਕੁਝ।
ਨਾਗ ਜੀ ਯਾਰ ਰੁਮਾਲ ਕਾਹਦੇ ਲਈ ਲਿਆ ਹੋਇਆ ਤੁਸੀਂ?
ਇਹ ਕੱਚੀ ਗਰੀ ਵਿੱਚ ਚੱਲਿਆ ਵਾ।
ਉਹ ਦੇ ਛੱਡੀ ਮਾੜਾ ਜਿਹਾ।
ਉਹ ਪਾਣੀ ਬੋਤਲ, ਚਾय, ਕਾਫੀ, ਪਾਣੀ ਬੋਤਲ।
ਚਾਹੀਏ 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 ਕੱਚੀ ਗਲੀ ਕੱਚੀ ਗਲੀ ਕੱਚੀ ਗਲੀ ਚਾਹੀਏ ਕੁਝ?
ਰੇਤ ਹੈ, ਰੇਤ ਹੈ।
ਓਏ ਓਏ ਬਾਈ ਬਾਈ,
ਭਰਾਵਾ ਹੀ ਲੈਣਾ ਵਾ।
क्या चाहिए बोल?
ਕਬੱਡੀ ਪਲੇਅਰ ਕਾਲਾ ਨਾਗ ਜੀ।
ਫਰੂਟੀ ਕਿਤਨੇ ਕੀ?
10 रुपए की।
10 ਰੁਪਏ ਕੀ।
10 रुपए, 10 रुपए चाहिए कुछ?
ਆ ਭਰਾਵਾ ਆਵੇ।
चाहिए ओए ओए, 20 रुपए की, 20 रुपए की, 10 की।
ਨਾਲ ਕਿੰਨੇ ਦੀ ਆ? ਪੈਸੇ ਫੜਨੇ ਅੰਕਲ ਤੋਂ, ਪੈਸੇ ਫੜਨੇ।
भाई, उधर आवाज मारा है तुमको।
ठीक है ठीक है, दे देता हूँ आपको।
ਸਾਲਿਆ ਗਾਂ ਤੋਂ ਕੰਮ।
चाहिए कुछ?
ਇਹ ਕਹਿੰਦਾ ਠੰਡੀਆਂ ਵਾ। ਬੋਲ ਦੋ, ਬੋਲ ਦੋ।
अमूल है, दूध है, पानी बोतल, सब कुछ है, जलजीरा है।
ਹੈਲੋ ਵੀਰੇ, ਲੈ ਕੇ ਨਹੀਂ ਬਲੌਗ ਬਣਦਾ, ਬਲੌਗ।
ਹੈ ਨਹੀਂ ਭਰਾਵਾ, ਹੈ ਨਹੀਂ ਗੇ ਯਾਰ।
ਸਾਲਾ ਕਹਿ ਕੇ ਬਣਾ ਕੇ। ਬਲੌਗ ਬਣਦਾ ਵਾ।
ਚਾਹੀਏ ਕੁਝ?
ਰੁਮਾਲ ਲਵਾ ਦਾ।
ਰੁਮਾਲ ਲਾ ਦੇ ਇੱਕ ਵਾਰੀ।
ਬਲੌਗ ਬਣਦਾ ਭਾਈ।
ਇਹ ਆ ਜ਼ਹਿਰ, ਇਹ ਹੈਗਾ ਪਰ ਸਸਤਾ ਹੀ ਆ।
ਦਿਖਾਈ ਮਾੜੀ ਜੁੰਡੀ ਪਿੱਛੇ ਵਾਲੀ।
ਜੂੰਡੀ, ਵਾਓ, ਵੰਡਰਫੁਲ, ਬਿਊਟੀਫੁਲ, ਬਿਊਟੀਫੁਲ।
ਵੰਡਰਫੁਲ ਵੰਡਰਲੈਂਡ। ਜੱਟ ਫਿਰ ਟ੍ਰੇਨਾਂ ਵਿੱਚ ਨਹੀਂ। ਉਹ ਬੱਲੇ ਕਾਲੂ ਦੇ
ਇੱਧਰ ਗੋਪੀ ਭਾਈ ਹੁਣੇ ਵੀ ਆ।
ਜੱਟਾ ਕੈਂਟੀ।
ਇਹ ਕਬੱਡੀ ਪਲੇਅਰ ਸਾਰਿਆਂ ਮੈਨੂੰ ਪਤਾ, ਬਲੌਗ ਆਪਣਾ ਹੁੰਦਾ ਵਾ।
ਪੀਕੇ ਤੇ ਨਾਗ।
ਆ ਵੀ ਜੋੜੀ ਆ ਮੋਲੀ,
ਭਾਈ ਬਾਹਰ ਇੰਜਵਾਏ, ਬਾਹਰ ਇੰਜਵਾਏ ਦਿਖਾਓ ਤੁਹਾਨੂੰ।
ਹੋਲੀਪੁਰੀਆਂ ਦੀ ਜੋੜੀ।
ਰਾਜਸਥਾਨ, ਰਾਜਸਥਾਨ। ਅੱਛਾ,
ਆਉਣ ਵਾਲੇ 2 ਸਾਲਾਂ ਨੂੰ ਖੜਾ ਕਰਾਉਣਾ। ਓਕੇ।
ਜਿਵੇਂ ਪਾਲੇ ਦੁੱਲੇ ਦੀ ਹੋਣੀ, ਉਵੇਂ ਕਾਲਾ ਨਾਗ ਦੇ ਪੀਏ ਕਬੱਡੀ ਪਲੇਅਰ ਦੀ ਹੋਣੀ, ਚੈੱਕ ਕਰ ਲਓ।
ਓਕੇ ਓਕੇ,
ਇੱਕ ਸਾਡੇ ਨਾਲ ਹੋਰ ਹੈ ਕਬੱਡੀ ਪਲੇਅਰ ਫਿੱਡੂ, ਜਿਹਨੂੰ ਕਹਿੰਦੇ ਝੱਕੜ।
ਉਹ ਕਿੱਥੇ ਆ?
ਉਹ ਅੱਗੇ ਬੈਠਣਾ ਆਪਣੇ ਸੱਜਣਾ ਦੀ।
ਇਹ ਕਿੱਥੇ ਬਣਾ ਲੈਣਾ ਕਾਲੇ ਕੰਨੇ ਨੂੰ ਮੜਿਆ ਬੰਬੇ ਦੀ ਤਿਆਰੀ ਉਹ ਕਹਿਣਾ ਇਹ ਕਰਦੀ ਬਾਈ ਇਹ ਨਹੀਂ ਤੇਰਾ।
ਬਸ ਇੱਕ ਆ ਕਮੀ ਆ ਥੋੜੀ ਕਬੱਡੀ ਕਰਨਾ। ਬਸ ਥੋੜਾ ਜਿਹਾ ਪਾਵਰਫੁਲ ਮਸਤ।
ਆਹ ਸਾਡਾ ਮੇਨ ਪਲੇਅਰ ਆ ਬਾਈ ਵੀ ਕਾਲ ਬਿਊਟੀ, ਨਵਾਂ ਪਲੇਅਰ।
ਯਾਨੀ ਇਹ ਤੇ ਆਉਣਾ ਮੈਂ।
ਇਹ ਵੀ ਬੜੇ ਐਕਸ਼ਨ ਕਰਦਾ ਨਾ।
ਐਕਸ਼ਨ ਬਾਈ ਸਟਾਈਲ ਆ, ਕੋਮਲ ਜੀ ਐਕਸ਼ਨ ਆ
ਹੋਰ ਬਈ ਕੋਈ ਬੰਦਿਆਂ ਬਾਰੇ ਜਾਣਕਾਰੀ ਇਹਨਾਂ ਦੇ ਵਿੱਚੋਂ?
ਬਾਈ। ਆ ਮੁੰਡਾ ਸ਼ੇਰ ਸਾਡਾ ਡੁੱਗੂ ਕਬੱਡੀ ਪਲੇਅਰ,
ਇਹ ਵੀ ਕਬੱਡੀਆਂ ਪਾਉਂਦਾ, ਜੱਫੇ ਲਾਉਂਦਾ।
ਜੱਫੇ, ਛੋਟਾ ਸ਼ੀਲੂ ਕਹਿੰਦੇ ਇਹਨੂੰ,
ਚਲੋ ਜੀ,
ਛੋਟਾ ਸ਼ੀਲੂ ਕਹਿੰਦੇ ਆ।
ਛੋਟਾ ਸ਼ੀਲੂ ਠੀਕ।
ਆਉਣ ਵਾਲੇ ਟਾਈਮ ਦਾ ਸ਼ੀਲੂ ਘਾਤ ਕੇ ਜਾਫੀ ਸਾਡਾ।
ਚਲੋ ਭਾਈ, ਬਲੂਟੂਥ ਏਅਰਫੋਨ।
ਮਿਲਦੇ ਆ ਬਾਈ ਬੰਬੇ ਪਹੁੰਚ ਗਏ।
ਆ ਵੀ ਲੈ ਕੇ ਗਿਆ ਸੀ।
ਔਰ ਸਾਈਡ ਲੱਗਾ।
ਬੰਬੇ 'ਚ ਪਤਾ ਨਹੀਂ ਕੀ ਪੈਂਦੀ, ਦੋ ਦੋ ਕੁ ਗੱਲਾਂ ਕਹੀਏ, ਕਹਾਣੀ ਹੀ ਕੋਈ ਜਿੱਦਾਂ ਹੁਣ ਕਿਹਾ।
ਨਹੀਂ ਨਹੀਂ, ਆਏ ਨਾ ਪਾ ਯਾਰ। ਉਹ ਨਵੀਂ ਪੂਰਾ ਗਾਣਾ ਛੱਡੋ। ਇਹ ਉਹ ਬੋਈ ਬੋਈ ਬੰਬ ਬੰਬ ਹੈ ਨਾ ਗਾਣਾ ਨਾ ਲਾੜ ਰਹਾ ਹੋਗਾ।
ਉਹ ਦੇਖ, ਸੱਚੀ ਵਲੌਗ ਬਣਾ। ਆਪਾਂ ਹੁਣ ਥੋੜਾ ਟਾਈਮ ਹੋ ਗਿਆ ਮੁੰਬਈ ਪਹੁੰਚਣ ਵਾਲੇ ਆ ਜੀ, ਤੇ ਆਪਣੇ ਨਾਲ ਬੈਠਾ ਆਪਣਾ ਵੀਰ ਡਿੱਗੂ ਤੇ ਨਾਲ ਆਪਣੇ ਵੈਲੀ, ਨਾਲ ਬਾਜੂ ਤੇ ਨਾਲ ਆ ਭਾਈ ਘੈਂਟੀ, ਉਹਦਾ ਪਿਆਰ ਨਾਲ ਨੰਬਰੀ ਕਹਿੰਦੇ ਭਾਈ। ਆ ਭਾਈ ਕਾਲਾ ਨਾਗ, ਉਹ ਮਸਤ ਭਾਈ ਮਸਤ ਮਲੰਗ, ਉਹ ਭਾਈ ਹੁਣੀ ਸੂਜਾ, ਉਹ ਭਾਈ ਦਾ ਭਰਾ ਦਿੱਲੀ।
ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਕਾਲਾ ਨਾਗ। ਓਏ ਅੱਗੇ ਆ, ਮੂੰਹ ਤੇ ਦਿਖਾ। ਨਿਊ ਮੈਂਬਰ, ਨਿਊ ਐਕਸ਼ਨ ਸਿਰਾ ਲਾਉਂਦਾ।
ਟੱਕਰ ਦੇ ਮੁੰਬਈ ਆ ਗਏ ਹੁਣ ਆਪਾਂ। Okay done.
ਤੇ ਹੁਣ ਚੈੱਕ ਕਰ ਲਓ ਐਕਸ਼ਨ ਭਾਈ। ਥਾਪੀ ਵੱਜੀ ਨਹੀਂ।
ਏਦਾਂ ਵੀ ਕਰਦੇ, ਏਦਾਂ ਵੀ, ਏਦਾਂ ਵੀ ਕਰਦੇ ਓਏ।
ਇੱਕ ਹੋਰ ਕਰਦੇ ਚੰਗੀ ਤਰ੍ਹਾਂ, ਕੋਈ ਤਿੰਨ ਚਾਰ ਐਕਸ਼ਨ ਕਰਦੇ। ਕਾਂਡ ਵਾਲਾ ਔਰ ਮੱਥੇ ਵਾਲਾ ਵੀ ਹਿਲਾ, ਮੱਥੇ ਵਾਲਾ ਵੀ। ਉਹ ਵੀ ਲੱਕੜੀ ਵਾਲਾ ਵੀ ਜਿਹੜਾ ਮੱਥੇ ਜਾਂਦਾ ਆ ਆ ਆ।
ਉਹ ਵੀ ਕਰ, ਜਿਹੜਾ ਪਹਿਲਾਂ ਕਰਿਆ ਸੀ ਉਹ ਵੀ ਕਰ।
ਸੱਪ ਵਾਲਾ ਇਹ ਕਰਤਾ ਵਾ। ਹੁਣ ਮਿਡਲ ਮਿਡਲ ਉਂਗਲ ਲਗਾ ਦੇ, ਏਦਾਂ ਕਰਕੇ ਉਂਗਲ ਲਗਾ ਦੇ।
ਲਓ ਜੀ, ਆ ਗਏ ਮੁੰਬਈ।
ਬਹਿ ਜਾ ਭਰਾਵਾ ਟੇਕੇ।
ਕਿੱਥੇ ਆ ਗਏ ਆਪਾਂ?
ਭੰਨ ਲੰਗੇ।
ਬੰਬੇ ਆ ਗਏ। ਹੁਣ ਜਾਣਾ ਆਪਾਂ ਟ੍ਰੇਨ ਤੋਂ ਬਾਅਦ।
ਹੁਣ ਆਪਾਂ ਫੇਰ ਟ੍ਰੇਨ ਚੱਲ ਜਾਣਾ। ਫੁੱਟਬਾਲ ਖੇਲਣ ਆਏ ਗਏ।
ਦੋਗਾਂ ਵਾਲਾ ਆ ਗਏ ਆਪਾਂ।
ਵਾਇਆ ਭੱਜ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਐਕਸ਼ਨ ਵਾਲੇ ਸਟਾਰ ਨਾਲ ਆਪਣੇ ਕੌਣ? ਕ੍ਰਿਸ਼ ਆਕਾਸ਼ ਭਾਈ। ਤੇ ਅੱਜ ਆਪਾਂ ਕਿੱਥੇ ਆ? ਮੁੰਬਈ। ਤੇ ਆਪਾਂ ਚਲੇ ਬੀਚ ਤੇ ਘੁੰਮਣ ਤੇ ਦਿਖਾਉਂਦੇ ਆ ਤੁਹਾਨੂੰ ਗਾੜੀ ਆਫ ਫਿੱਡੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤੂਫਾਨ, ਅਸੀਂ ਐਕਸ਼ਨ ਵਾਲੇ ਛੋਟੇ ਸਟਾਰ, ਨਾਲ ਆਪਣੇ ਫਿੱਡੂ, ਨੰਜਾ, ਚਿੱਚੜ ਤੇ ਨਾਲ ਡੁੱਗੂ ਆ, ਸਾਡੇ ਲਾਈਵ ਵਾਲੇ ਆਕਾਸ਼ ਭਾਈ ਤੇ ਨਾਲ ਕ੍ਰਿਸ਼। ਉਹ ਕੌਣ ਕਹਿੰਦੇ ਭੋਲੂ। ਮਿਲਦੇ ਆ ਫਿਰ ਅੱਗੇ ਆਪਾਂ।
ਅਸੀਂ ਜਾ ਰਹੇ ਹਾਂ ਘੁੰਮਣ।
ਓ ਯਾਰ, ਖਿੱਚ ਫੋਟੋ ਵੀ।
ਓਏ, ਮੈਂ ਟੋਪੀ ਤੇ ਨਹੀਂ ਜਲਦੀ ਕਰੀ ਯਾਰ ਇਹਦੀ ਯਾਰ। ਵਲੌਗ ਬਣਾਉਣਾ ਵੀ।
ਆਪ ਚਲਾਉਣੀ ਆਪ ਆਈ ਹੋਈ ਆਹ ਆਪ ਚਲਾਉਣੀ।
ਗੱਡੀ ਆਪ ਚਲਾਉਣ ਲੱਗਾ।
ਮਰੇ ਹੀ ਵਿੱਚ ਆਈਏ।
ਹਾਰਦਿਕ ਪਾਂਡਿਆ, ਹਾਰਦਿਕ ਪਾਂਡਿਆ।
ਦੇਖ ਲਿਆ।
ਹਾਰਦਿਕ ਪਾਂਡਿਆ।
ਕਈ ਸੋਚਿਆ ਵੀ ਤੂੰ।
ਗਿਆ ਬਾਈ ਹਾਰਦਿਕ ਪਾਂਡਿਆ ਗਿਆ, ਦੇਖੋ।
ਛਣ।
ਲੋ ਜੀ, ਬੀਚ ਨਜ਼ਾਰੇ ਲੈ ਰਹੇ ਆ ਜੀ ਬੰਬੇ ਦੀ ਧਰਤੀ ਤੇ। ਆ ਬੀਚ ਆ ਜੀ, ਪਾਣੀ ਚੱਲ ਰਿਹਾ ਪੂਰਾ, ਪਰ ਦਿਖ ਨਹੀਂ ਰਿਹਾ, ਇਹ ਜ਼ਿਆਦਾ ਹਨੇਰੇ ਹੋ ਗਏ।
ਯਾਰ ਐਸ ਵੇਲੇ ਕੀ।
ਪੂਰੀ ਹਰਿਆਲੀ ਛਾ ਜਾਂਦੀ ਹੈ ਇਸ ਏਰੀਏ ਦੇ ਵਿੱਚ। ਸਾਡਾ ਏਰੀਆ ਜੋ ਵੀ ਕਰੌਂਡੀ ਏਰੀਆ ਹੈ, ਇਹਨੂੰ ਹਰਿਆਲੀ ਵਿਲੇਜ ਕਿਹਾ ਜਾਂਦਾ ਹੈ ਜੀ। ਸਾਧ ਸੰਗਤ ਜੀ, ਇਹ ਪੂਰਾ ਹਰਿਆ ਭਰਿਆ ਹੋ ਜਾਂਦਾ ਹੈ ਜਦੋਂ ਬਰਸਾਤ ਦੇ 4 ਮਹੀਨੇ ਲੰਘ।
ਜੀ ਜਾ ਰਹੇ ਆ ਵਾਪਸੀ ਪੰਜਾਬ ਦੀ ਧਰਤੀ ਤੇ। ਟੂਰਨਾਮੈਂਟ ਸਮਾਪਤ ਹੈ, ਐਕਸ਼ਨ ਵਾਲੇ ਬੱਚੇ ਆ ਰਹੇ ਆ ਵਾਪਸ ਬਾਈ ਪੰਜਾਬ ਦੀ ਧਰਤੀ ਤੇ।